ਬਹੁਤ ਖੁਸ਼ੀ ਮਿਲਦੀ ਆ ਤੇ ਮੈਨੂੰ ਬਹੁਤ ਵਧੀਆ ਲੱਗਾ ਅਸੀਂ ਪਰਮਾਤਮਾ ਦੀ ਨਗਰੀ ਚ ਆਏ ਆ ਤੇ ਬਲੇਸਿੰਗਸ ਲੈ ਕੇ ਜਾ ਰਹੇ ਆ ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਨਵੀਂ ਫਿਲਮ ਆ ਰਹੀ ਹੈ ਤੇ ਉਸ ਦੇ ਲਈ ਤੁਸੀਂ ਅਰਦਾਸ ਕਰਨੀ ਕਰਨੀ ਅਰਦਾਸ ਕਰਨ ਲਈ ਆਏ ਆ ਆ ਪੰਜਾਬੀ ਇੰਡਸਟਰੀ ਵੈਸੀ ਵੀ ਬਲੰਦੀਆਂ ਨੂੰ ਚੋਰੀ ਆ ਕੋਈ ਵੀ ਇਸ ਸਮੇਂ ਫਿਲਮ ਕਰ ਰਿਹਾ ਹੋਵੇ ਤੇ ਰਿਲੀਜ਼ ਹੋਣ ਜਾ ਰਹੀ ਹੈ ਕਿ ਅਰਦਾਸ ਬਸ ਆਉਣਾ ਬਹੁਤ ਜ਼ਰੂਰੀ ਆ ਬਲੇਸਿੰਗਸ ਲੈਣੀਆਂ ਬਹੁਤ ਜ਼ਰੂਰੀ ਆ ਆਪੇ ਵਾਹਿਗੁਰੂ ਆਪੇ ਕਿਰਪਾ ਕਰੂਗਾ ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸल्ली ਕਰਕੇ ਆ ਗਏ ਹਾਂ ਬਹੁਤ ਪੀਸ ਫੀਲ ਹੋਇਆ ਸਕੂਨ ਫੀਲ ਹੋਇਆ ਹੁਣ ਮੈਂ ਰੈਡੀ ਹਾਂ ਆਪਣੀ 31 ਅਕਤੂਬਰ ਨੂੰ ਵਾਲੀ ਬਿੱਗ ਬੋਸ ਦੇ ਵਿੱਚ ਗਏ ਸੀ ਕਿਵੇਂ ਦਾ ਤੁਹਾਡਾ ਅਨੁਭਵ ਰਿਹਾ ਇਸ ਸਮੇਂ ਤੁਹਾਡਾ ਬ੍ਰਦਰ ਵੀ ਗਿਆ ਬਿੱਗ ਬੋਸ ਚ ਮੈਂ ਗਈ ਸੀ ਮੇਰਾ ਸਫਰ ਬਹੁਤ ਵਧੀਆ ਸੀ ਮੈਂ ਚਾਹੁੰਨੀ ਹਾਂ ਕਿ ਮੇਰੇ ਭਰਾ ਦਾ ਸਫਰ ਵੀ ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾ ਕਰੋ ਆਪਣੇ ਘਰ ਦਾ ਬੰਦਾ ਵਾ ਮੈਂ ਚਾਹੁੰਨੀ ਹਾਂ ਅੱਗੇ ਤੱਕ ਜਾਵੇ ਬਸ ਤੁਸੀਂ ਵੋਟਾ ਕਰੋ ਜਦੋਂ ਵੀ ਉਹ ਨਾਮਿਨੇਟ ਹੁੰਦਾ

ਕੀ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਸਾਡਾ ਭਾਈਚਾਰਾ ਹੈ ਸਾਡੇ ਲੋਕਾਂ ਨੂੰ ਸਨਵਾਸ ਤੇ ਜੀ ਇਸ ਕੱਲ ਤੇ ਮੈਂ ਕਮੈਂਟ ਬਿਲਕੁਲ ਨਹੀਂ ਕਰ ਸਕਦੀ ਕਿਉਂਕਿ ਮੈਂ ਹੱਲੇ ਇੰਨੀ ਬੱਦੀ ਨਹੀਂ ਹੋਈ ਕਿ ਮੈਂ ਇਸ ਚੀਜ਼ ਤੇ ਕੋਈ ਆਪਣੀ ਟਿੱਪਣੀ ਦੇ ਸਕਾਂ ਸੋ ਮੈਨੂੰ ਨਹੀਂ ਪਤਾ ਕਿ ਕਨਸੀਕਵੈਂਸੀਜ਼ ਨੇ ਇਸ ਚੀਜ਼ ਦੇ ਸੋ ਫਿਲਮ ਕਿਨੇ ਟ੍ਰਿਗਨੋਰ ਲੇਸ ਨੇ ਫਿਲਮ ਹੋ ਰਹੀਆ 31 ਅਕਤੂਬਰ ਨੂੰ ਸਾਰੇ ਜਾਣਿਆਂ ਨੇ ਦੇਖਣਾ ਕਿ ਪੰਜਾਬ ਵਾਸਤੇ ਕਿਹਨਾ ਚਾਹੋਗੇ ਜਿਵੇਂ ਪਹਿਲਾਂ ਪਿਆਰ ਕੀਤਾ ਸੀ ਇਸ ਫਿਲਮ ਮੈਂ ਚਾਹੁੰਨੀ ਆ ਕਿ ਪੰਜਾਬ ਵਾਸਤੇ ਕੀ ਪੰਜਾਬ ਵਾਸਤੇ ਹੀ ਬਣਾਈ ਆ ਪੰਜਾਬ ਪੰਜਾਬ ਜੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਵੇਖ ਕੇ ਆਇਓ ਤੁਹਾਨੂੰ ਬਹੁਤ ਹੀ ਵਧੀਆ ਲੱਗੂ ਤੇ ਇੱਕ ਫੈਮਿਲੀ ਫਿਲਮ ਆ ਬਿਲਕੁਲ ਨਾ ਚੀਜ਼ ਕਿਉਂਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ 1950 ਤੇ 2025 ਦੀ ਸਟੋਰੀ ਆ ਤੁਹਾਨੂੰ ਬਹੁਤ ਵਧੀਆ ਲੱਗੂਗਾ ਬਹੁਤ ਪਿਓਰਿਟੀ ਆ ਫਿਲਮ ਦੇ ਵਿੱਚ ਪੁਰਾਣਾ ਤੇ ਨਵਾਂ ਦੋਨੇ ਦੇਖਣ ਨੂੰ ਜੀ ਜੀ ਜੀ